ਹਲੋ ਹੀ ਹੈ ਭਾਈ ਗਿਆ ਉੱਥੋਂ ਇੱਧਰ ਨੂੰ ਮੁੜ ਰਿਹਾ ਸੀਗਾ ਤੇ ਮੇਰੇ ਰੌਕ ਉੱਪਰ ਦੀ ਮੋਟਰ ਲੈ ਕੇ ਆ ਗਿਆ ਸਰਦਾਰ ਸਿੰਘ ਤੇ ਮੈਂ ਇਹ ਮੋਟਰ ਦੇ ਭਾਈ ਦਾ ਮੇਰੇ ਮਗਰ ਢਿਏ ਨਾਲੇ ਮੈਨੂੰ ਗਾਲਾਂ ਕੱਢੀਆਂ ਨਾਲੇ ਮੇਰੇ ਸਿੱਧ ਖੜੇ ਮਾਰਨੇ ਸ਼ੁਰੂ ਕਰਦੇ ਕਿਹੜੀ ਜਗ੍ਹਾ ਹੈ ਸਰ ਇਹ ਭਾਰਤ ਨਗਰ 24 ਬਾਜੀ ਬਾਜੀ ਕੀ ਨਾਮ ਹੈ ਜੀ ਸੁਖਦੀਪ ਸਿੰਘ ਉਧਰੋਂ ਮੈਂ ਹੀ ਆਪਣਾ ਫਰੋਜਾਂ ਦੀ ਮਾਰਕੀਟ ਵੱਲੋਂ ਆ ਰਿਹਾ ਸੀਗਾ ਮੈਂ ਬਾਸਾਡੀ ਨੂੰ ਮੋੜ ਰਿਹਾ ਸੀਗਾ ਪਤਨਗਰ ਦੇ ਗਲਾਈ ਤੋਂ ਜਦੋਂ ਮੈਂ ਰਾਈਟ ਰਾਈਟ ਟਰਨ ਲਈ تھی ਇਹ ਮੇਰੇ ਮੂਹਰੇ ਆ ਗਏ ਇਹਨਾਂ ਨੇ ਸਿੱਧਾ ਮਾਤਾ ਮਾਤਾ ਦੇ ਮੰਦਰ ਵੱਲ ਨੂੰ ਜਾਣਾ ਸੀ ਇਹ ਮੂਹਰੇ ਆ ਕੇ ਕਹਿੰਦੇ ਰੁਕ ਨਹੀਂ ਸਕਦਾ ਇੰਨੀ ਗੱਲ ਕਹਿਣ ਤੇ ਉੱਤਰ ਗਏ ਨਾਲੇ ਗਾਲਾਂ ਕੱਢਣ ਲੱਗ ਗਏ ਨਾਲੇ ਮੇਰੇ ਸਿਰ ਤੇ ਘੜੇ ਮਾਰਨੇ ਸ਼ੁਰੂ ਕਰ ਦਿੱਤੇ ਤੁਸੀਂ ਦੱਸੋ ਮੈਂ ਆਟੋ ਹਾਂਜੀ ਅੱਛਾ ਤੇ ਮਾਰਿਆ ਕਿਦਿਆਂ ਆਓ ਸਰਦਾਰ ਜੀ ਉਹ ਪੜਾ ਖੜੇ ਹੋ ਗਏ ਉਹ ਮੋਬਾਈਲ ਵਿੱਚ ਪਹਿਲਾਂ ਇਹਨੇ ਕਹੇ ਮਾਰਿਆ ਕੀ ਤੁਹਾਡੇ ਕੜਾ ਮਾਰਿਆ ਸੀ ਸਿਰ ਤੇ ਲੋਏ ਹੁਣ ਕੋਈ ਮੌਕੇ ਤੇ ਆਇਆ ਪੁਲਿਸ ਵਾਲਾ ਮੋਕੇ ਤੇ ਪੁਲਸ ਵਾਲਾ ਕੋਈ ਆਇਆ ਪੁਲਸ ਵਾਲੇ ਪੀਸੀਆਰ ਸੱਦੇ ਆ ਟ੍ਰੈਫਿਕ ਪੁਲਿਸ ਵਾਲੇ ਸੀਗੇ ਉਹ ਟ੍ਰੈਫਿਕ ਪੁਲਿਸ ਵਾਲੇ ਆ ਆਏ ਹੋਏ ਆ ਛੇ ਉਹਨਾਂ ਨੇ ਪੀਸੀਆਰ ਸੱਦੀ ਆ ਹੁਣ ਉਹਨੂੰ ਰੋਕਿਆਗਾ ਰੋਕਿਆਗਾ ਹਾਂਜੀ ਤੇ ਉੱਪਰ ਦੀ ਮੈਨੂੰ ਆ ਕੇ ਕੀ ਮੰਗ ਕਰਦੇ ਹੋ ਮੈਨੂੰ ਮੰਗੇ ਕਹਿੰਦੇ ਉੱਪਰ ਦੀ ਮੈਨੂੰ 2000 ਰੁਪਏ ਦੇ ਰਿਹਾ ਕਹਿੰਦਾ 2000 ਲੈ ਲਾ ਮੈਂ ਕਿਹਾ ਮੇਰੇ ਕੋਲ ਮੈਂ ਦਿਨਾਂ ਤੋਂ ਦੋ ਤਿੰਨ ਹਜ਼ਾਰ ਰੁਪਏ ਕਹਿੰਦਾ 2000 ਲੈ ਲਾ ਤੁਸੀਂ ਹੁਣ ਆਦਾ ਇਹ ਜਨਾਏ ਤੇ ਕਾਰਵਾਈ ਹੋਵੇ ਮੇਰੀ ਇਹ ਗਾਂ ਕਿਸੇ ਹੋੜ ਦੇ ਵੀ ਨਾ ਮਾਰੇ ਕਿਸੇ ਦਾ ਇਦਾਂ ਤਾਂ ਕਿਸੇ ਦੇ ਵੀ ਘੜੇ ਮਾਰੀ ਆਉਗਾ ਤਾਂ ਸੰਦੀਪ ਸਿੰਘਾ ਜਗਰੋਂ ਤੋਂ ਹਾਂਜੀ ਕੀ ਗੱਲਬਾਤ ਹੋਈ ਇਹ ਆ ਰਹੇ ਸੀ ਇੱਥੋਂ ਬੱਸ ਸਟੈਂਡ ਨੂੰ ਮੁੜ ਰਹੇ ਸੀ ਇਹਨਾਂ ਨੇ ਜਾਣਾ ਸੀ ਜਗਰੋਂ ਪੜਨ ਨੂੰ ਜਦੋਂ ਕਿ ਇਹਨਾਂ ਦੇ ਖੱਬੇ ਪਾਸੇ ਦੀ ਇਹਨੂੰ ਨਿਕਲਣਾ ਚਾਹੀਦਾ ਸੀ ਇਹ ਉਹ ਸਰਦਾਰ ਮੋਟਰਸਾਈਕਲ ਵਾਲਾ ਸੱਜੇ ਪਾਸੇ ਸੀ ਜਿਦੇ ਕਰਕੇ ਇਹਨੂੰ ਮਾੜਾ ਮੋਟਾ ਕੱਟ ਬੱਜਿਆ ਪਰ ਮੋਟਰਸਾਈਕਲ ਦੇ ਨਾਲ ਆਟੋ ਨਹੀਂ ਲੱਗਿਆ ਫੇਰ ਆ ਕੇ ਹੱਥੋ ਪਾਈ ਕੀਤੀ ਗਾਲ ਦਾ ਜਵਾਬ ਜਦੋਂ ਗਾਲ ਚ ਮਿਲਿਆ ਫੇਰ ਆ ਕੇ ਹੱਥੋ ਪਾਈ ਕੀਤੀ ਇਹਨੇ ਹੁਣ ਮੌਕੇ ਤੇ ਜਦੋਂ ਬੰਦਾ ਕੋਈ ਹੱਥੋ ਪਾਈ ਕਰੂ ਆਪਦੇ ਬਚਾਲ ਹੀ ਕੋਈ ਨਾ ਕੋਈ ਤਾਂ ਕਰੂਗਾ ਹੀ ਉਨੀ ਦੇਰ ਚ ਇਹਨੇ ਇਹੇ ਕੜਾ ਮਾਰਤਾ ਕੜਾ ਮਾਰ ਕੇ ਦਾ ਸਿਰ 파ੜਤਾ ਫੇਰ ਅਸੀਂ ਰੁਕੇ ਜਾਂ ਸਾਰੇ ਜਣੇ ਫੇਰ ਤੇ ਪਰਚਾ ਹੋਵੇ ਇਹਨੂੰ ਜੇ ਦਿੱਤਾ ਜਾਵੇ ਥਾਣੇ ਮੂੰਹ ਚ ਉਹਦੇ ਸ਼ਰਾਬ ਦੀ ਸਮੈਲ ਆ ਰਹੀ ਹੈ ਕਰੋ ਕਹਿੰਦਾ 2000 ਲੈ ਕੇ ਰਾਜਨਾਮਾ ਕਰ ਲਓ ਹੁਣ ਕੀ ਕਹਿ ਰਿਹਾ 2000 2000 2000 ਰੁਪਏ ਦੇ ਕੇ ਕ ਇਹ ਜੀ ਗਲਤੀ ਤਾਂ ਕਰਾਉਣਾ ਕੀ ਆ ਪਹਿਲਾਂ ਨਾ ਕਰੋ ਠੀਕ ਕੋਈ ਵੱਡਾ ਨੁਸਾਨ ਵੀ ਕਰ ਸਕਦਾ ਇਹ ਕਾਲੂ ਕੁਝ ਵੀ ਕਰ ਸਕਦਾ ਵਾ ਅੱਜ ਇਹਦੇ ਖੜਾ ਮਾਰਿਆ ਕੱਲੂ ਕਿਸੇ ਹੋਰ ਨਾਲ ਵੀ ਲੜੂਗਾ ਇਹ ਠੀਕ ਹੈ ਜੀ ਇਹਦੇ ਆਟੋ ਦੇ ਵਿੱਚ ਕੁੜੀ ਬੈਠੀ ਸੀ ਐਦਾਂ ਤਾਂ ਸਾਡੇ ਨਾਲ ਹਜ਼ਾਰਾਂ ਕੁੜੀਆਂ ਬੈਠਦੀਆਂ ਨੇ ਕਾਲੂ ਸਾਡੇ ਆਟੋ ਵਿੱਚ ਕੌਣ ਬੈਠੂਗਾ ਨਾਨ ਸਿੰਘ ਹੈ ਜੀ ਮੈਂ ਭਾਈ ਉਧਰੋਂ ਕਚਾਰੀਆਂ ਵੱਲ ਉਧਰ ਪਾਉ ਜਾ ਰਿਹਾ ਸੀ ਘਰ ਵੱਲ ਨੂੰ ਬਾਈਪਾਸ ਵੱਲ ਨੂੰ ਤੇ ਆਟੋ ਵਾਲਿਆਂ ਨੇ ਅਚਾਨਕ ਕੱਟ ਮਾਰਿਆ ਤੇ ਮੈਂ ਔਰ ਬਾਈਕ ਤੇ ਮੈਂ ਥੱਲੇ ਆਣ ਲੱਗਾ ਸੀ ਆ ਮੇਰੇ ਨਾਲ ਸੜਕ ਘੜੀਸ ਹੋਈ ਆ ਪੈਂਟ ਮੇਰੀ ਸਾਰੀ ਮਿੱਟੀ ਨਾਲ ਲਿਬੜੀ ਆ ਤੇ ਮੈਂ ਉਹਨੂੰ ਕਿਹਾ ਮੈਂ ਆਵਾਜ਼ ਮਾਰੀ ਪਿੱਛੇ ਕਿ ਭਰਾਵਾ ਆਰਾਮ ਨਾਲ ਚਲਾ ਲੈ ਤੇ ਉਹ ਮੈਨੂੰ ਪੈਨੇ ਸੱਟੇ ਮੈਨੂੰ ਗਾਣਾ ਕੱਢਣ ਲਾ ਪਿਆ ਉਸ ਤੋਂ ਬਾਅਦ ਮੈਨੂੰ ਸਰੀਆ ਕੱਢ ਕੇ ਧੌਂਸ ਰਖਾਈਏ ਤੇ ਉਹਨੇ ਮਾਰਿਆ ਤੇ ਮੇਰੀ ਲੱਗੀ ਨਹੀਂ ਤੇ ਮੇਰੀ ਲੱਗ ਗਈ ਏ ਤੇ ਉਹ ਉਹਦੇ ਸੱਟ ਲੱਗੀ ਤੇ ਉਹਦੇ ਧੌਂਸ ਰਖਾਉਂਦਾ ਪਿਆ ਕਿ ਮੈਂ ਆ ਕਰੂੰਗਾ ਮੈਂ ਉਹ ਕਰੂੰਗਾ ਪਰ ਠੀਕ ਹੈ ਜਿੱਦਾਂ ਕਰ ਨਹੀਂ ਕਰ ਲਵੇ ਉਹ ਕਹਿੰਦੇ ਤੁਸੀਂ ਕਰੇ ਨਾ ਮਾਰਿਆ ਹੈ ਹੈ ਭਾਈ ਉਹਨੇ ਵੀ ਤਾਂ ਸਰੀਆ ਮਾਰਿਆ ਔਰੀ ਨਹੀਂ ਲੱਗੀ ਮੇਰੀ ਲੱਗ ਗਈ ਫਰਕ ਤਾਂ ਨਹੀਂ ਪਿਆ ਤਾਂੜੀ ਇੱਕਾਤ ਨਾਲ ਨਾ ਵੱਜੀ ਨਹੀਂ ਜੀ ਭਾਈ ਕਿ ਧਿਆਰ ਆ ਰਿਹਾ ਸੀ ਕੋ ਉਹ ਆਟੋਨ ਦੇ ਵਿੱਚ ਕਿਤੇ ਮਾੜੀ ਟੱਕਰ ਹੋਈ ਆ ਉਹ ਬਾਅਦ ਇੱਕ ਦੂਜੇ ਦੇ ਨਾਲ ਦੋਨਾਂ ਨੇ ਗਾਲੀ ਗਲੋਚ ਕੀਤਾ ਤੇ ਗਾਲੀ ਗਲੋਚ ਕਰਨ ਤੋਂ ਬਾਅਦ ਉਹ ਸਰਦਾਰ ਮੁੰਡੇ ਨੇ ਖੜਾ ਪਾਇਆ ਸੀ ਉਹ ਖੜਾ ਉਹਨੇ ਉਹਦੇ ਤੇ ਮਾਰਿਆ ਉਹ ਹੁਣ ਕਹਿ ਰਿਹਾ ਕਿ ਸਰਦਾਰ ਵੀ ਕਹਿ ਰਿਹਾ ਕਿ ਉਹ ਸਰਿਆ ਸੀ ਉਹਦੇ ਕੋਲੇ ਸਰੀਆਂ ਨਾਲ ਅਟੈਕ ਕਰਨ ਦੀ ਜਿਆਦਾ ਸਰਿਆ ਮੌਕੇ ਤੇ ਮਿਲਿਆ ਨਹੀਂ ਸੰਤਾ ਜੀ ਕੋਈ ਬਾਕੀ ਪੀਸੀਆਰ ਬੁਲਾਈ ਆ ਤੁਹਾਡਾ ਟੱਕਰ